ਸਤਿ ਸ਼੍ਰੀ ਅਕਾਲ ਜੀ, ਤੇ ਆਪਾਂ ਅਗਲਾ ਪਾਠ ਸ਼ੁਰੂ ਕਰਦੇ ਹਾਂ ਜੀ ਸੁਹਾਗ ਚੈਪਟਰ ਦਾ। ਹੁਸ਼ਿਆਰ ਚੰਦ: ਚੰਗਾ, ਨਹੀਂ ਮੰਨਣਾ ਤਾਂ ਨਾ ਮੰਨ, ਗੱਲ ਤੇਰੇ ਉੱਤੇ ਨਹੀਂ ਅੜੀ ਬੈਠੀ। ਮੈਂ ਆਪਣਾ ਫ਼ਾਇਦਾ ਵੇਖ ਕੇ ਤੈਨੂੰ ਮਨਾਉਂਦਾ ਫਿਰਾਂ। ਮੈਨੂੰ ਪਤਾ ਸੀ ਕਿ ਤੂੰ ਐਵੇਂ ਕਰਨਾ ਏ। ਇਹਦਾ ਬੰਦੋਬਸਤ ਮੈਂ ਪਹਿਲਾਂ ਈ ਕਰ ਲਿਆ ਹੋਇਆ ਏ। ਹੁਣ ਮੰਨ ਭਾਵੇਂ ਨਾ ਮੰਨ। ਮੈਂ ਸ਼ਗਨ ਅੱਗੇ ਈ ਭੇਜ ਛੱਡਿਆ ਹੋਇਆ ਏ ਤੇ ਵਿਆਹ ਦੀਆਂ ਤਿਆਰੀਆਂ ਵੀ ਸਾਰੀਆਂ ਠੀਕ-ਠਾਕ ਨੇ। ਮਰਦ ਜ਼ਨਾਨੀਆਂ ਦੀਆਂ ਸਲਾਹਾਂ ਲੈਣ ਲੱਗਣ ਤਾਂ ਢੇਰ ਪੂਰੀਆਂ ਪਾਉਣ। ਕੌਰਾਂ: ਵਿਆਹ ਤੇ ਫੇਰ ਜਿਹੜੀ ਮਾਂ ਨੂੰ ਵੀ ਵਿਆਹੁਣਾ ਈ। ਮੈਂ ਮੇਲੋ ਨੂੰ ਲੈ ਕੇ ਕੱਲ੍ਹ ਪੇਕੇ ਚਲੀ ਜਾਵਾਂਗੀ ਤੇ ਮੁੜ ਤੇਰੇ ਕਦੀ ਮੂੰਹ ਨਾ ਵੇਖਾਂਗੀ। ਹੁਸ਼ਿਆਰਚੰਦ: ਵਾਹ-ਵਾਹ, ਕੱਲ੍ਹ ਜਾਂਦੀ ਤੂੰ ਮੇਰੇ ਵੱਲੋਂ ਅੱਜ ਈ ਚਲੀ ਜਾ, ਸਗੋਂ ਚੰਗਾ। ਜੱਜ ਜੰਝ ਆਉਣ ਵਾਲੀ ਏ ਤੇ ਲਾਵਾਂ ਅੱਜ ਰਾਤ ਹੀ ਹੋ ਜਾਣੀਆਂ ਨੇ। ਜਾ, ਸੌ ਵਾਰੀ ਜਾ। ਹੁਣ ਤੈਨੂੰ ਜਾਂਦਿਆਂ ਦੀ ਸੁਗੰਧ ਈ ਤੇ ਜੇ ਅਟਕੇ ਤਾਂ ਜਾ-ਜਾ, ਹੁਣ ਪਾਂਧਾ ਨਾ ਪੁੱਛ। ਕੌਰਾਂ: ਹਾਏ ਵੇ ਮੈਂ ਤਾਂ ਜਿਉਂਦਿਆਂ ਈ ਮਰ ਗਈ, ਨਿੱਜ ਤੇਰੇ ਲੜ ਲੱਗਦੀ। ਮੈਂ ਫਾਹਾ ਲੈ ਲਊਂ, ਤੇਰੇ ਸਿਰ ਚੜ੍ਹ ਕੇ ਮਰ ਜਾਊਂ। ਇਸੇ ਵੇਲੇ ਮੇਲੋ ਆਉਂਦੀ ਹੈ ਤੇ ਦਰਵਾਜ਼ੇ ਪਿੱਛੇ ਲੁਕ ਕੇ ਇਹ ਗੱਲਾਂ ਸੁਣਦੀ ਹੈ। ਤੂੰ ਵੀ ਆਪਣੀ ਆਈ ਕਰ ਲੈ, ਹਾਏ ਵੇ ਹਨੇਰ ਜੇ। ਹੁਸ਼ਿਆਰਚੰਦ: ਵੇਖੋ ਜੀ, ਨਿਹੱਕ ਛਾੜਾ ਪਾਇਆ ਹੋਇਆ ਜੇ, ਕਿੱਥੋਂ ਜਾਨਵਰਾਂ ਨਾਲ ਵਾਹ ਪੈ ਗਿਆ ਏ। ਕੌਰਾਂ: ਬੱਸ ਇੱਕ ਤੂੰ ਈ ਚਤਰਾ ਰਹਿ ਗਿਆ ਏਂ, ਖ਼ਬਰੇ ਇਹ ਤੇਰੀਆਂ ਚਤਰਾਈਆਂ ਕੀ ਚੰਦ ਚਾੜ੍ਹਨਾ ਏ। ਲੋਕ-ਲਾਜ ਤੈਨੂੰ ਨਾ, ਸ਼ਰਮ-ਹਯਾ ਤੈਨੂੰ ਨਾ, ਤੈਨੂੰ ਤਾਂ ਆਪਣੇ ਸਾਕਾਂ-ਅੰਗਾਂ ਦੀ ਵੀ ਸ਼ਰਮ ਨਹੀਂ। ਹੁਸ਼ਿਆਰਚੰਦ: ਐਵੇਂ ਬੱਕੜਵਾਹ ਨਾ ਕਰੀ ਜਾ, ਸੁਣ ਧਿਆਨ ਨਾਲ ਮੇਰੀ ਗੱਲ ਸੁਣ। ਮੈਂ ਜੋ ਕੁਝ ਕੀਤਾ ਆਪਣੇ ਫ਼ਾਇਦੇ ਲਈ ਕੀਤਾ ਏ। ਕੌਰਾਂ: ਸੁਆਹ ਤੇ ਮਿੱਟੀ। ਹੁਸ਼ਿਆਰਚੰਦ: ਪਾਗਲ ਹੋ ਗਈ ਏਂ ਤੂੰ? ਸਿਰ ਫਿਰ ਗਿਆ ਈ ਤੇਰਾ। ਸੁਣ, ਸੁੱਖ ਨਾਲ ਕੁੜੀਆਂ ਵਿਆਹੁਣ ਬੂਹੇ ਬੈਠੀਆਂ ਨੇ। ਕੌਰਾਂ: ਫੇਰ? ਹੁਸ਼ਿਆਰਚੰਦ: ਤੇ ਸਾਰੀ ਉਮਰ ਖਾਣ ਲਈ ਪਈ ਊ। ਕੌਰਾਂ: ਫੇਰ? ਹੁਸ਼ਿਆਰਚੰਦ: ਤੇ ਕਰਜ਼ੇ ਵਾਲਿਆਂ ਨੇ ਗਲ ਅੰਗੂਠਾ ਦਿੱਤਾ ਹੋਇਆ ਈ। ਕੌਰਾਂ: ਫੇਰ? ਹੁਸ਼ਿਆਰਚੰਦ: ਰਹਿੰਦੀ-ਖੂੰਹਦੀ ਰਿਣੀ-ਚੁਣੀ ਵੀ ਕੁਰਕ ਕਰ ਲੈਣਗੇ। ਕੌਰਾਂ: ਫੇਰ? ਹੁਸ਼ਿਆਰਚੰਦ: ਤੇ ਤੇਰੇ ਘਰ ਤਾਂ ਰਾਤ ਦੇ ਖਾਣ ਜੋਗਾ ਵੀ ਨਹੀਂ ਹੈਗਾ। ਕੌਰਾਂ: ਫੇਰ? ਹੁਸ਼ਿਆਰਚੰਦ: ਫੇਰ ਕੀ, ਮੈਂ ਤਾਂ ਉਹ ਹੀਲਾ ਸੋਚਿਆ ਸੀ ਜਿਹਦੇ ਨਾਲ ਸੱਪ ਵੀ ਮਰ ਜਾਊ ਤੇ ਸੋਟਾ ਵੀ ਨਾ ਟੁੱਟੇ। ਕੌਰਾਂ: ਮੈਂ ਤੇਰੀ ਗੱਲ ਨਹੀਂ ਸਮਝੀ। ਹੁਸ਼ਿਆਰਚੰਦ: ਤਦੇ ਤਾਂ ਮੈਂ ਕਹਿਣਾ ਕਹਿਨਾ ਆਂ ਪਈ ਤੂੰ ਬੇਵਕੂਫ਼ ਏਂ। ਹੋਰ ਬੇਵਕੂਫ਼ਾਂ ਦੇ ਸਿਰੇ ਕੋਈ ਸਿੰਗ ਹੁੰਦੇ ਨੇ? ਕੌਰਾਂ: ਫੇਰ ਵਲ ਕਿਉਂ ਪਾਉਨਾ ਏਂ, ਸਿੱਧੀ ਗੱਲ ਕਿਉਂ ਨਹੀਂ ਕਰਦਾ? ਹੁਸ਼ਿਆਰਚੰਦ: ਮੈਂ ਪੁੱਛਣਾ ਆਂ, ਇਹ ਸਾਰਾ ਖ਼ਰਚ ਕਿੱਥੋਂ ਕਰਨਾ ਈ? ਕੌਰਾਂ: ਮੈਂ ਕੀ ਜਾਣਾਂ ਕਿੱਥੋਂ? ਹੁਸ਼ਿਆਰਚੰਦ: ਤਦੇ ਐਡਾ ਰੌਲਾ ਪਾਉਣ ਡਈ ਏਂ। ਠਹਿਰ, ਕੋਠੜੀ ਦੇ ਅੰਦਰ ਜਾ ਜਾ ਤੇ ਰੁਪਈਆਂ ਦੀ ਥੈਲੀ ਲਿਆ ਕੇ ਉਹਦੇ ਪੈਰਾਂ ਕੋਲ ਸੁੱਟਦਾ ਹੈ। ਵੇਖ, ਫਾਹਾ ਨਾ ਲੈ, ਇਹ ਲੈ। ਕੌਰਾਂ ਥੈਲੀ ਨੂੰ ਟਿਕਟਿਕੀ ਬੰਨ੍ਹੀ ਵੇਖਦੀ ਹੈ, ਰੁਪਈਏ? ਹੁਸ਼ਿਆਰਚੰਦ: ਹਾਂ, ਰੁਪਈਏ। ਕੌਰਾਂ: ਕਿੱਥੋਂ? ਇਹ ਸੀ ਜੀ ਸੁਹਾਗ ਦਾ ਅਗਲਾ ਪਾਰਟ। ਤੇ ਜੀ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰਨਾ ਜੀ। ਇਹ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਬਾਰੇ ਜਾਣਕਾਰੀ ਦਿਆ ਕਰੋ ਕਿ ਆਪਣੇ ਪਹਿਲੇ ਸਮੇਂ 'ਚ ਕਿੱਦਾਂ ਵਿਆਹ ਹੁੰਦੇ ਸੀ, ਕੀ ਕੀਤਾ ਜਾਂਦਾ ਸੀ। ਉਹਨਾਂ ਨੂੰ ਵੀ ਇਹ ਜਾਣਕਾਰੀ ਜ਼ਰੂਰੀ ਹੈ ਜੀ। ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।